27 ਚ ਵੋਟਾਂ, ਅਸੀਂ ਲੋਕਾਂ ਨੂੰ ਆਹਣੇ ਆ ਇਹਨਾਂ ਦੀ ਰੇਸ ਲਵਾਵਾਂਗੇ ਤੇ ਜੁੱਤੀਆਂ ਜਿਹੜੀਆਂ ਉਹ ਸਿੱਟਣੀਆਂ ਨਹੀਂ ਇਹਨਾਂ ਦੇ ਗਲਾਂ 'ਚ ਪਾ ਕੇ ਪਿੰਡਾਂ 'ਚੋਂ ਇਹਨਾਂ ਨੂੰ ਤੋਰਾਂਗੇ।
ਅਸੀਂ ਉਹਨਾਂ ਦੀ ਨੱਕ ਨਾਲ ਜੀਭ ਲਵਾ ਕੇ ਹਟਾਂਗੇ, ਚਾਹੇ ਉਹ ਅਮੋਲਕ ਸਿੰਘ ਐਮਐਲਏ ਹੋਵੇ।
ਇਹ ਐਮਐਲਏ ਦੀ ਝਾਕ ਕਰਦੇ ਆਉਂਦੀ ਯਾਰ ਨੂੰ ਇਹਨਾਂ ਦਾ ਕੋਈ ਚੌਂਕੀਦਾਰ ਵੀ ਨਹੀਂ ਲੋਕਾਂ ਨੇ ਸਵੀਕਾਰ ਕਰਨਾ।
ਪੁਲਿਸ ਐਮਐਲਏ ਦੇ ਇਸ਼ਾਰੇ ਤੇ ਕੰਮ ਕਰਦੀ ਆ। ਪੁਲਿਸ ਨੂੰ ਵੀ ਲੱਗਦਾ ਕਿ ਇਹ ਮਜ਼ਦੂਰਾਂ ਦਾ ਕੀ ਆ, 4 ਦਿਨ ਇਹਨਾਂ ਨੂੰ ਵਰਾ ਲਓ, ਦੋ ਚਾਰ ਵਾਰ ਧਰਨੇ ਲਾਉਣਗੇ, ਗੇੜੇ ਕੱਢ ਕੇ ਇੱਥੋਂ ਮੁੜ ਜਾਣਗੇ ਤੇ ਹੋਵੇ ਨਾ ਤੇ ਅਸੀਂ ਦਬਾਅ ਪਾ ਕੇ ਰਾਜੀਨਾਮਾ ਕਰਵਾ ਦਈਏ। ਭੁਲੇਖਾ ਫਰੀਦਕੋਟ ਦੇ ਪੁਲਿਸ ਪ੍ਰਸ਼ਾਸਨ ਦਾ।
ਅਸੀਂ ਆਹਣੇ ਵੀ ਐਮਐਲਏ ਦੀ ਕੋਠੀ ਤੇ ਪੀਲਾ ਪੰਜਾ ਫੇਰ, ਜਿਹਦੇ ਡਰਾਈਵਰ ਕੋਲੋਂ ਚਿੱਟਾ ਫੜਿਆ ਗਿਆ।
ਤੁਸੀਂ ਕਹਿੰਦੇ ਸੀਗੇ ਕਿ ਸਾਡੇ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਊਗਾ, ਕਿਸੇ ਤੇ ਪਰਚਾ ਨਹੀਂ ਹੋਊਗਾ, ਤੇ ਆਹ ਦੇਖ ਲਓ ਤੁਹਾਡੇ ਐਮਐਲਏ ਕਿਸ ਤਰ੍ਹਾਂ ਹਰਾਮਜ਼ਦਗੀਆਂ ਕਰਦੇ ਨੇ।
ਇਹਨਾਂ ਨੇ ਪਿਛਲੀਆਂ ਸਰਕਾਰਾਂ ਨੂੰ ਚੰਗੀਆਂ ਖੁਆਤਾ, ਜਿਵੇਂ ਲੋਕਾਂ ਦੇ ਪਿਛਲੀਆਂ ਸਰਕਾਰਾਂ ਅਕਾਲੀ ਤੇ ਕਾਂਗਰਸੀ ਮਨੋਂ ਲੱਥੇ ਸੀ ਨਾ, ਹੁਣ ਇਹ ਜ਼ਿਆਦੇ ਮਨੋਂ ਲਹਿ ਗਏ ਆ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven India TV ਦੇ ਨਾਲ। ਅੱਜ ਆਪਾਂ ਪਹੁੰਚੇ ਹਾਂ ਜੀ ਫਰੀਦਕੋਟ ਐਸਐਸਪੀ ਦਫ਼ਤਰ ਦੇ ਵਿੱਚ, ਜਿੱਥੇ ਚੰਦ ਭਾਨ ਦਾ ਜਿਹੜਾ ਮਸਲਾ ਹੈਗਾ ਕਾਫੀ ਸਮੇਂ ਤੋਂ ਗਰਮਾਇਆ ਹੋਇਆ ਤੇ ਲੰਬਾ ਚੱਲ ਰਿਹਾ। ਅੱਜ ਉਸ ਨੂੰ ਲੈ ਕੇ ਜਿਹੜਾ ਹੈਗਾ ਅੱਜ ਇੱਥੇ ਐਸਐਸਪੀ ਦਫ਼ਤਰ ਦੇ ਵਿੱਚ ਧਰਨਾ ਲਾਇਆ ਗਿਆ। ਆਖਰਕਾਰ ਕੀ ਗੱਲ ਬਣ ਗਈ ਕਿ ਇੰਨਾ ਲੰਬਾ ਜਿਹੜਾ ਹੈਗਾ ਇਹ ਕਿਉਂ ਚੱਲ ਰਿਹਾ, ਕਿਉਂ ਨਹੀਂ ਇਨਸਾਫ ਮਿਲ ਰਿਹਾ? ਬਾਕੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਕੀ ਨੌਬਤ ਪੈ ਗਈ ਜਿਹੜਾ ਇਹਨਾਂ ਨੇ ਇੱਥੇ ਧਰਨਾ ਲਾਇਆ ਹੈਗਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਫਰੀਦਕੋਟ ਬਲਾਕ ਦਾ ਮੈਂ ਜਨਰਲ ਸਕੱਤਰ ਸੁਖਦੀਪ ਸਿੰਘ ਘਗਿਆਣਾ ਜੀ।
ਜੀ।
ਅਸੀਂ ਚੰਦ ਭਾਨ ਵਾਲੇ ਮਸਲੇ ਤੇ ਵੀ ਹੁਣ ਇਹ 4 ਮਹੀਨਿਆਂ ਤੋਂ, 5 ਮਹੀਨਿਆਂ ਤੋਂ ਲਟਕਦਾ ਤੁਰਿਆ ਆਉਂਦਾ। ਜਿਹੜੀ ਨਜਾਇਜ਼ ਮਜ਼ਦੂਰਾਂ ਦੀ ਕੁੱਟਮਾਰ ਅਸੀਂ ਕਹਿੰਦੇ ਆ ਵੀ ਕੀਤੀ ਇਹਨਾਂ ਨੇ, ਇਹ ਗਲਤ ਕੀਤੀ। ਹਾਂ ਵੀ ਹੁਣ ਉਹਨਾਂ ਦੀ ਸਰਕਾਰ ਕਿਹੜੇ ਨਾਲ ਮੀਟਿੰਗ ਤੇ ਮੀਟਿੰਗ ਰੱਖ ਲੈਂਦੀ ਆ ਵੀ ਉਹਦਾ ਭਰਪਾਈ ਕਰੇ, ਕਿਉਂਕਿ ਜਦੋਂ ਅਸੀਂ ਧਰਨਾ ਲਿਖ ਦਿੰਦੇ ਉਦੋਂ ਕਹਿ ਦਿੰਦੇ ਵੀ ਅਸੀਂ ਭਰਪਾਈ ਕਰਾਂਗੇ, ਸਾਨੂੰ ਇੰਨੇ ਦਿਨ ਦੇ ਦਿਓ, ਕਦੇ 5 ਦੇ ਤੇ ਕਦੇ 7 ਦੇ ਤੇ। ਹੁਣ ਇਹ ਅਸੀਂ ਤੀਜੀ ਵਾਰ ਲਿਖਿਆ। ਹੁਣ ਜਿੰਨਾ ਚਿਰ ਭਰਪਾਈ ਨਹੀਂ ਹੁੰਦੀ, ਓਨਾ ਚਿਰ ਐਕਸ਼ਨ ਕਮੇਟੀ ਜਿਵੇਂ ਫੈਸਲਾ ਕਰੂਗੀ, ਉਹ ਫੈਸਲੇ ਅਸੀਂ ਬਰਕਰਾਰ ਰਹਾਂਗੇ ਤੇ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹ ਅਸੀਂ ਲੈ ਕੇ ਰਹਾਂਗੇ ਇਹਨਾਂ ਤੋਂ।
ਨਾ ਲੈ ਕੇ ਰਹੋਗੇ।
ਹਾਂਜੀ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਅਸੀਂ ਵੀ ਇਹੀ ਕੁਝ ਕਹਿਣਾ ਚਾਹੁੰਦੇ ਜੀ, ਜੋ ਨੁਕਸਾਨ ਹੋਇਆ ਉਹ ਲੈ ਕੇ ਹਟਾਂਗੇ ਅਸੀਂ। ਵੀ ਉਹ ਭਲਾ ਅੱਜ ਦੇ ਦੇਣ ਤੇ ਭਲਾ ਕੱਲ੍ਹ ਦੇ ਦੇਣ, ਉਹ ਦੇਣੇ ਪਊ।
ਕੀ ਲੱਗਦਾ ਹੈਗਾ ਜਿਹੜਾ ਇਹ ਇੰਨਾ ਲੰਬਾ ਸਮਾਂ ਪਾਇਆ ਹੋਇਆ, ਇਸ ਮਸਲੇ ਨੂੰ ਬਹੁਤ ਜ਼ਿਆਦਾ ਲੰਬਾ ਕਰਕੇ ਵਧਾਇਆ ਹੋਇਆ, ਇਹਨੂੰ ਇਨਸਾਫ ਕਿਉਂ ਨਹੀਂ ਮਿਲ ਰਿਹਾ?
ਇਹ ਸਰਕਾਰਾਂ ਦੀਆਂ ਨਿਕੰਮੀਆਂ, ਜੋ ਸਰਕਾਰਾਂ ਬਣੀਆਂ ਹੋਈਆਂ, ਸੱਤਾ ਤੋਂ ਆਉਣ ਤੋਂ ਪਹਿਲਾਂ ਕੀ ਕਹਿ ਰਿਹਾ ਸੀ ਭਗਵੰਤ ਮਾਨ ਇਹੀ ਵੀ ਅਸੀਂ ਐਂ ਕਰਾਂਗੇ, ਜਿਉਂ ਕਰਾਂਗੇ, ਪਰ ਉਹਦੇ ਵਿੱਚ ਕੁਝ ਵੀ ਨਹੀਂ ਕਰ ਰਿਹਾ। ਰੁਪਈਏ ਚੋਂ 10 ਪੈਸੇ ਵੀ ਨਹੀਂ ਕੁਝ ਕਰ ਰਿਹਾ ਇਹ।
ਰੁਪਈਏ 'ਚੋਂ 10 ਪੈਸੇ ਵੀ ਨਹੀਂ ਕਹਿੰਦੇ ਸੀ ਧਰਨਾ ਨਹੀਂ ਲੱਗਣਾ, ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਧਰਨੇ ਬੰਦ ਹੋ ਜਾਣਗੇ।
ਨਹੀਂ ਕਰ ਰਿਹਾ ਇਹ।
ਕੀ ਲੱਗਦਾ ਕਿ ਧਰਨੇ ਬੰਦ ਹੋ ਗਏ ਜੀ?
ਧਰਨੇ ਤਾਂ ਜੀ ਉਦੋਂ ਵੱਧ ਗਏ ਆ। ਆਹ ਤੁਹਾਨੂੰ ਮੈਂ ਵਿਖਾਉਣਾ, ਆਹ ਡੇਟ ਵੇਖੋ, ਨਿਸ਼ਾਨਦੇਹੀ ਵਾਸਤੇ ਡੇਟ ਕਦੋਂ ਦੀ ਇਹਨਾਂ ਦੀ। ਸਰਕਾਰ ਆਂਹਦੀ ਸੀਗੀ ਵੀ ਅਸੀਂ ਤੁਰਤ ਕਿਸਾਨਾਂ ਦੇ ਮਸਲੇ ਹੱਲ ਕਰਾਂਗੇ। ਇੱਥੇ ਜੇ ਤਾਂ ਪਟਵਾਰੀ ਤੁਰਦਾ, ਕੰਨਗੋ ਨਹੀਂ ਤੁਰਦਾ। ਜੇ ਕੰਨਗੋ ਤੁਰਦਾ, ਤਹਿਸੀਲਦਾਰ ਕੋਲ ਟਾਈਮ ਹੈ ਨਹੀਂ। ਅੱਜ ਅਸੀਂ ਕੰਨਗੋ ਨੂੰ ਮੈਂ ਹੁਣ ਫੋਨ ਲਾਇਆ, ਮੈਂ ਕਿਹਾ ਵੀ ਇਹਦੇ ਚ ਕੰਨਗੋ ਕੀ ਵੀ ਇਹਦੇ ਚ ਨਿਸ਼ਾਨਦੇਹੀ ਨਹੀਂ ਤੁਸੀਂ ਕਰਕੇ ਆਉਂਦੇਗੇ। ਅੱਜ ਕੰਨਗੋ ਦਾ ਇਹ ਆ ਵੀ ਮੇਰੀ ਤਾਂ ਜੀ ਇੱਥੋਂ ਪ੍ਰਧਾਨ ਜੀ ਬਦਲੀ ਹੋ ਗਈ ਆ। ਤੇ ਜੇ ਅਸੀਂ ਤਹਿਸੀਲਦਾਰ ਸਾਹਿਬ ਨੂੰ ਹੁਣ ਮਿਲਣ ਗਏ ਆ, ਅੱਗੋਂ ਪ੍ਰਸ਼ਾਸਨ ਖੜਾ ਹੋ ਗਿਆ ਵੀ ਹਾਂ ਤੁਸੀਂ 10 ਜਣੇ ਇੱਧਰ ਕਿੱਧਰ ਨੂੰ ਚੱਲੇ ਵੇ ਹੋ, ਇੱਥੇ ਮਸਲੇ ਕਿਵੇਂ ਹੱਲ ਹੋਣਗੇ? ਇਸੇ ਕਰਕੇ ਅਸੀਂ ਆਨੇ ਆ ਵੀ ਇਹ ਸਰਕਾਰ ਜਿੰਨੀ ਇਹ ਨਿਕੰਮੀ ਤੇ ਮਾੜੀ ਸਰਕਾਰ ਆ, ਇਹਨਾਂ ਨੇ ਪਿਛਲੀਆਂ ਸਰਕਾਰਾਂ ਨੂੰ ਚੰਗੀਆਂ ਖੁਆਤਾ। ਜਿਵੇਂ ਲੋਕਾਂ ਦੇ ਪਿਛਲੀਆਂ ਸਰਕਾਰਾਂ ਅਕਾਲੀ ਤੇ ਕਾਂਗਰਸੀ ਮਨੋਂ ਲੱਥੇ ਸੀ ਨਾ, ਹੁਣ ਇਹ ਜ਼ਿਆਦੇ ਮਨੋਂ ਲਹਿ ਗਏ ਆ ਵੀ ਅਸੀਂ ਆਉਣੇ ਇਹਨਾਂ ਨੂੰ ਇਹ ਐਮਐਲਏ ਦੀ ਝਾਕ ਕਰਦੇ ਆਉਂਦੀ ਯਾਰ ਨੂੰ ਇਹਨਾਂ ਦਾ ਕੋਈ ਚੌਂਕੀਦਾਰ ਵੀ ਨਹੀਂ ਲੋਕਾਂ ਨੇ ਸਵੀਕਾਰ ਕਰਨਾ ਵੀ ਇਹਦਾ ਵਾਅਦੇ ਕਰਕੇ ਮੁੱਕਰ ਜਾਂਦੇ ਆ। ਫੇਰ ਨਾਲ ਹੀ ਇਹਨਾਂ ਨੇ ਇੱਕ ਮੁਹਿੰਮ ਚਲਾਈ ਆ ਨਸ਼ਿਆਂ ਦੇ ਵਿਰੁੱਧ। ਅਸੀਂ ਉਹ ਆਨੇ ਵੀ ਸਾਡਾ ਫਰੀਦਕੋਟ ਵਾਲਾ ਜਿਹੜਾ ਐਮਐਲਏ ਆ, ਉਹਦੇ ਡਰਾਈਵਰ ਕੋਲੋਂ 310 ਗ੍ਰਾਮ ਚਿੱਟਾ ਫੜਿਆ ਗਿਆ। ਉਹ ਇਹਨਾਂ ਦਾ ਪੂਰਾ ਜ਼ੋਰ ਲੱਗਾ ਹੋਇਆ ਵੀ ਉਹਨੂੰ ਅਸੀਂ ਛਡਾ ਲਈਏ, ਕਿਉਂਕਿ ਮੇਰੇ ਪਿੰਡ ਗਿਆ ਸੀ ਇੱਥੋਂ ਦਾ ਐਮਐਲਏ ਫਰੀਦਕੋਟ ਵਾਲਾ, ਪਿੰਡ ਘਗਿਆਣੇ 'ਚ, ਉੱਥੇ ਸਹੁੰ ਪਾ ਕੇ ਆਇਆ। ਉਹ ਤੂੰ ਸਹੁੰ ਤਾਂ ਤਾਂ ਪਾ, ਤੇਰਾ ਤਾਂ ਡਰਾਈਵਰ ਵੇਚੀ ਜਾਂਦਾ। ਉਹ ਤੇਰਾ ਡਰਾਈਵਰ ਨਹੀਂ ਵੇਚਦਾ, ਤੇਰਾ ਵੇਚਦਾ। ਅਸੀਂ ਐਮਐਲਏ ਨੂੰ ਸਵਾਲ ਕਰਦੇ ਆ, ਭਗਵੰਤ ਮਾਨ ਨੂੰ, ਮੁੱਖ ਮੰਤਰੀ ਨੂੰ ਅਸੀਂ ਆਨੇ ਆ ਵੀ ਤੂੰ ਤਾਂ ਪੀਲਾ ਪੰਜਾ ਫੇਰਦਾ ਲੋਕਾਂ ਦੇ। ਅਸੀਂ ਆਨੇ ਵੀ ਐਮਐਲਏ ਦੀ ਕੋਠੀ ਤੇ ਪੀਲਾ ਪੰਜਾ ਫੇਰ, ਜਿਹਦੇ ਡਰਾਈਵਰ ਕੋਲੋਂ ਚਿੱਟਾ ਨਸ਼ਾ ਚਿੱਟਾ ਫੜਿਆ ਗਿਆ 310 ਗ੍ਰਾਮ। ਜਿਹੜਾ ਡਰਾਈਵਰ ਆ 10 ਜਾਂ 15 ਹਜ਼ਾਰ ਲੈਣ ਵਾਲਾ, ਉਹਦੇ ਕੋਲੋਂ 30 35 ਲੱਖ ਰੁਪਈਏ ਦਾ ਚਿੱਟਾ ਨਹੀਂ ਮਿਲਦਾ ਗਿਆ। ਅਸੀਂ ਉਹ ਆਨੇ ਫਿਰ ਉੱਥੇ ਐਮਐਲਏ ਦਾ ਚਿੱਟਾ ਹੈ। ਤੇ ਇਹ ਸਰਕਾਰਾਂ ਵਾਅਦੇ ਵੱਡੇ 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 ਕਰਦੀਆਂ ਤੇ ਇਹਦੇ ਚ ਸਰਕਾਰਾਂ ਸਿਰੇ ਲਾ ਨਹੀਂ ਰਹੀਆਂ।
ਕੀ ਲੱਗਦਾ ਕਿ ਮਜ਼ਦੂਰ ਜਿਹੜੇ ਕੰਮੀ ਹੈਗੇ, ਉਹਨਾਂ ਤੇ ਅੱਜ ਦੀ ਤਾਂ ਸਰਕਾਰ ਜਿਹੜੀ ਆਪਦੀ ਧੌਂਸ ਜਮਾ ਰਹੀ ਹੈਗੀ?
ਸਰਕਾਰ ਆਪਦੀ, ਇਹਦਾ ਆਪਾਂ ਨੂੰ ਦਿਸੀ ਜਾਂਦਾ ਹੈ ਵੀ ਜਿਵੇਂ ਮੁਲਕ ਐਮਐਲਏ ਆ, ਉਹ ਰਾਤ ਨੂੰ ਆਣ ਕੇ ਮਿੰਨਤ ਕੱਢਦਾ, ਇੱਥੇ ਆਣ ਕੇ ਜਨਤਾ ਦੀ ਮਿੰਨਤ ਕੱਢੇਗਾ, ਇਹਨਾਂ ਦੀ ਭਰਪਾਈ ਕਰੇ। ਜੇ ਇਹ ਐਮਐਲਏ ਵਿੱਚ ਨਾ ਵੜਦਾ, ਇੱਥੋਂ ਤੱਕ ਇਹ ਮਸਲਾ ਨਹੀਂ ਵੱਧਦਾ ਸੀ।
ਕੀ ਤੁਹਾਨੂੰ ਲੱਗਦਾ ਕਿ ਐਮਐਲਏ ਵਾਕਈ ਵਿੱਚ ਹੈਗਾ ਇਹਦੇ?
ਸਿੱਧਾ ਐਮਐਲਏ ਦੀ ਬੋਲਿੰਗ ਹੈਗਾ, ਇੱਕ ਨਹੀਂ ਹੈਗਾ, ਇਹ ਫਰੀਦਕੋਟ ਵਾਲੇ ਤਿੰਨੇ ਐਮਐਲਏ ਦਾ ਬੋਲਿੰਗ ਆ ਵੀ ਜੇ ਅੱਜ ਮਜ਼ਦੂਰਾਂ ਦੀ ਅਸੀਂ ਭਰਪਾਈ ਕਰਤੀ, ਸਾਡੇ ਕੁੱਲ ਜਿੱਥੇ ਕਿਤੇ ਰੌਲਾ ਪਿਆ ਕਰੂਗਾ, ਮਜ਼ਦੂਰ ਇਕੱਠੇ ਹੋਇਆ ਕਰਨਗੇ, ਸਾਨੂੰ ਇਹਨਾਂ ਨੇ ਨਿਆਂ ਦੀ ਨਹੀਂ ਦੇਣਾ। ਅਸੀਂ ਉਹ ਆਣੇ ਆ ਵੀ ਜਿਹੜਾ ਐਮਐਲਏ ਮਜ਼ਦੂਰਾਂ ਦਾ ਨਹੀਂ ਰਹਿ ਗਿਆ, ਇਹ ਧਨਾਢ ਲੋਕਾਂ ਦਾ ਰਹਿ ਗਿਆ।
ਕੀ ਅੱਜ ਮਜ਼ਦੂਰ ਇੱਥੇ ਇਕੱਠੇ ਹੋਏ ਹੋ ਤੁਸੀਂ, ਕੀ ਸਬਕ ਸਿਖਾਓਗੇ ਇਹਨਾਂ ਨੂੰ, ਲੈ ਕੇ ਜਾਓਗੇ ਹੱਕ ਆਪਣਾ?
ਅਸੀਂ ਆਪਦਾ ਹੱਕ ਲੈ ਕੇ ਜਾਵਾਂਗੇ। ਆਉਣ ਵਾਲੇ ਦਿਨਾਂ 'ਚ 2027 'ਚ ਵੋਟਾਂ, ਅਸੀਂ ਲੋਕਾਂ ਨੂੰ ਆਣੇ ਆ ਇਹਨਾਂ ਦੀ ਰੇਸ ਲਵਾਵਾਂਗੇ ਤੇ ਜੁੱਤੀਆਂ ਜਿਹੜੀਆਂ ਉਹ ਸਿੱਟਣੀਆਂ ਨਹੀਂ ਇਹਨਾਂ ਦੇ ਗਲਾਂ 'ਚ ਪਾ ਕੇ ਪਿੰਡਾਂ 'ਚੋਂ ਇਹਨਾਂ ਨੂੰ ਤੋਰਾਂਗੇ, ਲੀਰ ਕੱਪੜੇ ਇਹਨਾਂ ਦੇ ਲੀਰੋ ਲੀਰ ਕਰਕੇ ਤੋਰਾਂਗੇ, ਜੇ ਸਾਡੇ ਮਜ਼ਦੂਰਾਂ ਨਾਲ ਤੇ ਕਿਸਾਨਾਂ ਨਾਲ ਹਾਲ ਕਰਦੇ ਰਹੇ ਤੇ।
ਜੀ, ਐਸਐਸ ਫਰੀਦਕੋਟ ਮੈਡਮ ਦੇ ਦਫ਼ਤਰ ਅੱਗੇ ਜੇ ਧਰਨਾ ਲਾਉਣ ਜਾ ਰਹੇ ਹੋ, ਇਹ ਕਿਸ ਸਬੰਧ ਨੂੰ ਲੈ ਕੇ ਆ ਅੱਜ?
ਦੇਖੋ ਜੀ, ਐਸਐਸਪੀ ਦਫ਼ਤਰ ਦੇ ਵਿੱਚ ਧਰਨਾ ਇਸ ਕਰਕੇ ਲਾ ਰਹੇ ਹਾਂ ਕਿ 5 ਫਰਵਰੀ ਦੀ ਘਟਨਾ ਹੈ। ਚੰਦ ਭਾਨ ਦੇ ਵਿੱਚ ਜੋ ਪੁਲਿਸ ਨੇ ਜ਼ਬਰ ਕੀਤਾ ਹੈ, ਤਾਂ ਮਤਲਬ ਉੱਥੇ ਉਹਦਾ ਇੱਕ ਸਰਮਾਏਦਾਰ ਬੰਦਾ ਹੈ ਜਿਹਦੀ ਆਮ ਆਦਮੀ ਪਾਰਟੀ ਦੇ ਵਿੱਚ ਪਹੁੰਚ ਹੈ, ਜਿਹੜਾ ਅਮੋਲਕ ਦਾ ਬਹੁਤ ਸਕਾ ਸੋਧਰਾ ਬੰਦਾ ਹੈਗਾ, ਜਾਣੀ ਉਹਦੇ ਕਹਿਣ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਜ਼ਬਰ ਹੋਇਆ। ਮਸਲਾ ਛੋਟਾ ਸੀ, ਉਹਨੂੰ ਵੱਡਾ ਬਣਾਇਆ ਗਿਆ। ਤਾਂ 5 ਫਰਵਰੀ ਤੋਂ ਬਾਅਦ ਲਗਾਤਾਰ ਸੰਘਰਸ਼ ਦੇ ਵਿੱਚ ਆ, ਜਾਣੀ ਅੱਜ ਆਪਾਂ ਅਪ੍ਰੈਲ ਮਈ ਦੇ ਵਿੱਚ ਬੈਠੇ ਆ, ਤਾਂ 22 ਤਰੀਕ ਹੋ ਗਈ ਹੈ, ਜਾਣੀ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਜਿਹਦੇ ਚੋਂ ਕੁਝ ਗੱਲਾਂ ਸਾਡੀਆਂ ਹੱਲ ਹੋਈਆਂ ਤੇ ਕੁਝ ਗੱਲਾਂ ਰਹਿੰਦੀਆਂ। ਜਿਹੜੀਆਂ ਹੱਲ ਹੋਈਆਂ ਉਹ ਲੋਕਾਂ ਦੇ ਜ਼ੋਰ ਇਹ ਹੋਈਆਂ ਕਿ 93 ਬੰਦਿਆਂ ਦੇ ਉੱਤੇ ਪਰਚਾ ਦਰਜ ਸੀ, 41 ਬੰਦੇ ਉਹਨਾਂ ਨੇ ਜੇਲ੍ਹ 'ਚ ਸੁੱਟਤੇ ਸੀਗੇ। ਉਹ ਬੰਦੇ ਲੋਕਾਂ ਦੇ ਜ਼ੋਰ ਦੇ ਉੱਤੇ, ਜਥੇਬੰਦੀਆਂ ਦੀ ਐਕਸ਼ਨ ਕਮੇਟੀ ਦੇ ਜ਼ੋਰ ਦੇ ਉੱਤੇ ਆਪਾਂ ਬਾਹਰ ਕਢਵਾਏ ਆ। ਪੁਲਿਸ ਨੇ ਜਾਂ ਉਹਨਾਂ ਦੇ ਗੁੰਡਿਆਂ ਨੇ ਜਾਣੀ ਜਿਹੜਾ ਸਮਾਨ ਤੋੜਿਆ ਸੀ, ਗੱਡੀਆਂ ਤੋੜੀਆਂ ਸੀ, ਵਾਸ਼ਬੇਸਿਨ ਤੋੜਤੇ ਸੀ, ਉਹਨਾਂ ਦੇ ਦਰਵਾਜ਼ੇ ਭੰਨਤੇ ਸੀਗੇ, ਜਾਂ ਬੰਦਿਆਂ ਦੇ ਸਿੱਧੇ ਛਰੇ ਲੱਗੇ ਸੀ ਗਮਦੂਰੇ ਦੀਆਂ ਗੋਲੀਆਂ ਦੇ ਨਾਲ, ਜਾਣੀ ਉਹ ਬੰਦਿਆਂ ਦਾ ਇਲਾਜ ਕਰਵਾਉਣ ਵਾਸਤੇ ਸਰਕਾਰ ਤੋਂ ਮਤਲਬ ਉਹਦਾ ਇਲਾਜ ਕਰਵਾਇਆ ਕਹਿ ਕੇ ਉਹਦੇ ਤੇ ਖਰਚਾ ਇਹਨਾਂ ਨੂੰ ਪ੍ਰਸ਼ਾਸਨ ਨੂੰ ਕਰਨਾ ਪਿਆ ਹੈ। ਇਸੇ ਤਰ੍ਹਾਂ ਮਤਲਬ ਦੂਜਾ ਪੱਖ ਇਹ ਆ ਕਿ 93 ਬੰਦਿਆਂ ਤੇ ਪਰਚਾ ਦਾ ਸੀ, 41 ਆਪਾਂ ਬਾਹਰ ਤਾਂ ਕਢਵਾ ਲਏ ਆ, ਪਰ ਜਿਹੜੀ FIR ਦਰਜ ਕੀਤੀ ਹੋਈ ਆ ਉਹ ਹਜੇ ਜਿਉਂ ਦੀ ਤਿਉਂ ਹੈ। ਉਹਦੀ ਜਿਹੜੀ ਪ੍ਰਸ਼ਾਸਨ ਆ ਉਹ ਕੈਂਸਲੇਸ਼ਨ ਨਹੀਂ ਭਰ ਰਿਹਾ। ਇੱਕ ਤਾਂ ਇਹ ਮਾਮਲਾ ਹੈਗਾ, ਉਹ ਕੈਂਸਲੇਸ਼ਨ ਇਸ ਕਰਕੇ ਨਹੀਂ ਭਰ ਰਿਹਾ ਕਿ ਉਹਦੇ ਪਿੱਛੇ ਜਿਹੜਾ ਆਪਣਾ ਅਮੋਲਕ MLA ਆ, ਉਹ ਉਹਦੀ ਤਾਕਤ ਹੈ, ਉਹਦੀ ਤਾਕਤ ਬੋਲਦੀ ਆ। ਇਹ ਸਾਫ਼ ਦਿਸ ਰਿਹਾ ਕਿ ਉਹਦਾ ਦਬਾਅ ਹੈ ਪ੍ਰਸ਼ਾਸਨ ਦੇ ਉੱਤੇ। ਇੱਕ ਤਾਂ ਉਹ ਕੈਂਸਲੇਸ਼ਨ ਨਹੀਂ ਭਰ ਰਹੇ। ਦੂਜੀ ਗੱਲ ਇਹ ਆ ਕਿ ਜੋ ਗਮਦੂਰ ਸਿੰਘ ਗੋਲੀਆਂ ਚਲਾ ਰਿਹਾ, ਪੁਲਿਸ ਦੀ ਹਾਜ਼ਰੀ ਚਲਾ ਰਿਹਾ, ਉਹਦੀਆਂ ਵੀਡੀਓ ਤੁਹਾਡੇ ਸੋਸ਼ਲ ਮੀਡੀਆ ਦੇ ਉੱਤੇ ਵੀ ਚੱਲੀਆਂ ਹੋਈਆਂ, ਤਾਂ ਅਸੀਂ ਇੱਥੇ ਪ੍ਰਸ਼ਾਸਨ ਨੂੰ ਵੀ ਦਿੱਤੀਆਂ। ਮਤਲਬ ਉਹ ਵੀਡੀਓ ਦੇ ਆਧਾਰ ਦੇ ਉੱਤੇ ਕਿਹਾ ਕਿ ਜੋ ਮਜ਼ਦੂਰਾਂ ਦੇ ਉੱਤੇ ਸ਼ਰੇ ਲੱਗੇ ਹੋਏ ਆ, ਜਾਣੀ ਉਹਨਾਂ ਦੇ ਉੱਤੇ ਪਰਚਾ 307 ਦਾ ਹੋ ਗਿਆ, ਤਾਂ ਉਹਨਾਂ ਦੇ SC ST act ਵੀ ਲੱਗ ਗਿਆ, ਪਰ ਉਹਨਾਂ ਨੂੰ ਹਜੇ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਦੂਜੀ ਗੱਲ ਸਾਡੀ ਇਹ ਆ ਕਿ ਜਿਹੜੇ ਸਾਡੇ ਮਜ਼ਦੂਰ ਆ, ਜਿਹੜੇ ਪੀੜਤ ਹੈਗੇ ਆ, ਉਹਨਾਂ ਦੇ ਬਿਆਨਾਂ ਦੇ ਆਧਾਰ ਦੇ ਉੱਤੇ ਜਾਣੀ ਗਮਦੂਰੇ ਤੇ ਪਰਚਾ ਹੋਣਾ ਚਾਹੀਦਾ, ਜੱਜੀ ਤੇ ਪਰਚਾ ਹੋਣਾ ਚਾਹੀਦਾ। ਅਗਲੀ ਮੰਗ ਇਹ ਹੈ ਕਿ ਜੱਜੀ ਦਾ ਮੁੰਡਾ ਜਿਹੜਾ ਰੋਬਨ ਆ, ਉਹ ਮਤਲਬ ਸ਼ਰੇਆਮ ਗੋਲੀਆਂ ਚਲਾ ਰਿਹਾ, ਉਹ ਲਾਇਸੈਂਸੀ ਆ ਕਿ ਗੈਰ ਲਾਇਸੈਂਸੀ ਆ ਜਿਹੜਾ ਉਹ ਪਿਸਤੌਲ ਹੈ, ਜਾਣੀ ਉਹ ਕੋਈ ਬਰਾਮਦ ਨਹੀਂ ਕੀਤਾ, ਕੋਈ ਉਹਨਾਂ ਨੂੰ ਪੁਲਿਸ ਅਰੈਸਟ ਨਹੀਂ ਕਰ ਰਹੇਗੀ। ਜਾਣੀ ਇਹ ਮਸਲੇ ਆ ਸਾਡੇ ਜਿਹੜੇ ਲਗਾਤਾਰ ਲਟਕਦੇ ਆ ਰਹੇ ਆ, ਜਿਹਦੇ ਵਿੱਚੋਂ ਮਤਲਬ ਪ੍ਰਸ਼ਾਸਨ ਦਾ ਤੇ ਸਰਕਾਰ ਦਾ ਹੰਭਾਊ ਤੇ ਥਕਾਊ ਜਿਹੜਾ ਤਰੀਕਾ ਹੈਗਾ ਵੀ ਲੋਕ ਆਪੇ ਹੰਭ ਕੇ ਹਟ ਜਾਣਗੇ, ਇਹਨੂੰ ਲਟਕਾਓ, ਤਾਂ ਇਸ ਵਾਸਤੇ ਜਾਣੀ ਅਸੀਂ ਲਗਾਤਾਰ ਲੜ ਰਹੇ ਹਾਂ। ਪਹਿਲਾਂ ਵੀ ਅਸੀਂ ਇਸ ਮਸਲੇ ਦੇ ਉੱਤੇ ਧਰਨੇ ਦਿੱਤੇ ਆ, ਜਾਣੀ ਉਹਦੇ 'ਚ ਸਾਡੇ ਕਾਫੀ ਹੱਦ ਤੱਕ ਜਿੰਨਾ ਕੁ ਚੰਗਾ ਪੱਖ ਰਿਹਾ ਪ੍ਰਸ਼ਾਸਨ ਦਾ, ਉਹ ਅਸੀਂ ਤੁਹਾਡੇ ਸਾਹਮਣੇ ਰੱਖਦੇ ਹਾਂ ਵੀ ਇੰਨਾ ਕੁ ਮਤਲਬ ਪੱਖ ਚੰਗਾ ਰਿਹਾ ਹੈ। ਜਿਹੜਾ ਮਾੜਾ ਰਿਹਾ, ਜਿਹੜਾ ਹਜੇ ਹੱਲ ਕਰਨ ਵਾਲਾ ਹੈ, ਉਹਦੇ ਵਾਸਤੇ ਸਾਡਾ ਅੱਜ ਜਿਹੜਾ ਧਰਨਾ ਹੈ, ਅਸੀਂ ਪੱਕਾ ਮੋਰਚਾ ਲਾ ਰਹੇ ਹਾਂ।
ਅਸੀਂ ਐਮਐਲਏ ਮੁਲਕ ਸਿੰਘ ਦੀ ਵੀ ਇੱਕ ਇੰਟਰਵਿਊ ਕਰੀ ਸੀ ਇਸ ਸਬੰਧ ਨੂੰ ਲੈ ਕੇ, ਉਹਨੂੰ ਵੀ ਸਵਾਲ ਕਰੀ ਸੀ ਵੀ ਤੁਹਾਡਾ ਵਿੱਚ ਹੱਥ ਹੈ, ਤੁਹਾਡੇ ਇਹ ਬੰਦੇ ਆਪਦੇ ਕਰੀਬੀ ਬੰਦੇ ਦੱਸੇ ਜਾ ਰਹੇ ਆ। ਐਮਐਲਏ ਸਾਹਿਬ ਕਹਿੰਦਾ ਸੀ ਇਹ ਤਾਂ ਮੇਰੇ ਤੇ ਜਾਣ ਕੇ ਦੋਸ਼ ਲਾ ਰਹੇ ਆ, ਮੇਰੀ ਤਾਂ ਕੁਲਦੀਪ ਨਾਲ ਵੀ ਉਨੀ ਆ ਤੇ ਉਨੀ ਉਹਦੇ ਨਾਲ ਆ, ਮੇਰੇ ਤਾਂ ਕੋਈ ਰੋਲ ਹੀ ਨਹੀਂ ਗਾ ਇਹਦੇ ਵਿੱਚ।
ਦੇਖੋ ਜੀ, ਜਿੰਨੀ ਵੀ ਗੁੰਡਾਗਰਦੀ ਕਰਵਾਈ ਹੈ ਚੰਦ ਭਾਨ ਦੇ ਵਿੱਚ, ਐਮਐਲਏ ਅਮੋਲਕ ਸਿੰਘ ਦੇ ਕਹਿਣ ਤੇ ਹੀ ਉਹ ਹੋਈ ਆ। ਜਿਹੜਾ ਉਹ ਐਮਐਲਏ ਕਹਿ ਰਿਹਾ ਕਿ ਮੇਰਾ ਕੋਈ ਹੱਥ ਨਹੀਂਗਾ। ਅਸੀਂ ਪਿਛਲੇ ਕਈ ਦਿਨਾਂ ਤੋਂ, ਜਿਸ ਦਿਨ ਤੋਂ ਐਲਾਨ ਕੀਤਾ ਸੀ ਕਿ 22 ਤਰੀਕ ਨੂੰ ਅਸੀਂ ਐਸਐਸਪੀ ਦਫ਼ਤਰ ਅੱਗੇ ਧਰਨਾ ਲਾਵਾਂਗੇ, ਉਸ ਦੇ ਦੌਰਾਨ ਹੀ 3 ਦਿਨ ਜਿਹੜੀਆਂ ਐਮਐਲਏ ਅਮੋਲਕ ਸਿੰਘ ਦੀਆਂ ਅਰਥੀਆਂ ਵੀ ਜਿਹੜੀਆਂ ਪਿੰਡਾਂ 'ਚ ਫੂਕੀਆਂ ਜਾਣੀਆਂ ਸੀ। ਕੱਲ ਚੰਦ ਭਾਨ ਦੇ ਲੋਕ ਤੇ ਐਕਸ਼ਨ ਕਮੇਟੀ ਦੇ ਆਗੂ ਜਿਹੜੇ ਮੱਤੇ ਪਿੰਡ ਦੇ ਵਿੱਚ ਜਿਹੜੀ ਐਮਐਲਏ ਦੀ ਅਰਥੀ ਫੂਕਣ ਜਾ ਰਹੇ ਆ ਤੇ ਐਮਐਲਏ ਦੇ ਕਹਿਣ ਤੇ ਹੀ ਭਾਰੀ ਗਿਣਤੀ ਦੇ ਵਿੱਚ ਪੁਲਿਸ ਨੇ ਜਾ ਕੇ ਜਿਹੜਾ ਐਕਸ਼ਨ ਕਮੇਟੀ ਦੇ ਆਗੂਆਂ ਨੂੰ ਤੇ ਚੰਦ ਭਾਨ ਦੇ ਲੋਕਾਂ ਨੂੰ ਲਗਭਗ 3 ਘੰਟੇ ਜਿਹੜਾ ਖੱਜਲ ਕੀਤਾ, ਉਹਨਾਂ ਨੂੰ ਖਰਾਬ ਕੀਤਾ, ਉਹ ਰੋਕ ਛੱਡਿਆ, ਉਹਨਾਂ ਨੂੰ ਪ੍ਰੋਗਰਾਮ ਤੱਕ ਨਹੀਂ ਕਰਨ ਦਿੱਤਾ। ਹਜੇ ਐਮਐਲਏ ਕਹਿ ਰਿਹਾ ਕਿ ਮੇਰਾ ਕੋਈ ਹੱਥ ਨਹੀਂਗਾ। ਜਦੋਂ ਇੱਥੇ ਲੋਕ ਸੰਘਰਸ਼ ਦੇ ਰਸਤੇ ਪਏ ਹੋਏ ਸੀਗੇ ਤੇ ਇਹੀ ਐਮਐਲਏ ਵਿੱਚ ਆਣ ਆਣ ਕੇ ਇਹ ਗੱਲ ਕਹਿ ਰਿਹਾ ਕਿ ਤੁਸੀਂ ਗਮਦੂਰ ਤੋਂ ਮਾਫੀ ਨਾ ਮੰਗਾਓ, ਮੈਂ ਉਹਦੀ ਥਾਂ ਤੇ ਮਾਫੀ ਮੰਗ ਲੈਣਾ, ਤੇ ਫਿਰ ਅਸੀਂ ਕਿਵੇਂ ਮੰਨਾਂਗੇ ਵੀ ਐਮਐਲਏ ਦਾ ਹੱਥ ਹੈ ਨਹੀਂਗਾ। ਜੋ ਕੁਝ ਵੀ ਹੋਇਆ, ਜੋ ਕੁਝ ਵੀ ਵਾਪਰਿਆ, ਉਹ ਸਾਰਾ ਕੁਝ ਐਮਐਲਏ ਅਮੋਲਕ ਸਿੰਘ ਦੇ ਇਸ਼ਾਰੇ ਤੇ ਹੀ ਹੋ ਰਿਹਾ ਤੇ ਪੁਲਿਸ ਨੂੰ ਵੀ ਐਮਐਲਏ ਨੇ ਹੀ ਰੋਕਿਆ, ਨਹੀਂ ਤੇ ਪੁਲਿਸ ਜਿਹੜੀ ਹੁਣ ਨੂੰ ਕਾਰਵਾਈ ਹੈ ਜਿਹੜੀ ਉਹ ਕਿਸੇ ਨਾ ਕਿਸੇ ਪਾਸੇ ਲਾ ਦਿੰਦੀ। ਐਮਐਲਏ ਦੇ ਕਹਿਣ ਤੇ ਹੀ ਜਿਹੜਾ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਐਮਐਲਏ ਦੇ ਕਹਿਣ ਤੇ ਹੀ ਜਿਹੜਾ ਉਹਨਾਂ ਨੂੰ ਲਗਾਤਾਰ ਜਿਹੜਾ ਉਹ ਰਿਲੀਫ ਦਿੱਤੀ ਜਾ ਰਹੀ ਹੈ, ਜਿਹੜਾ ਕਰਕੇ ਕਿ ਗਮਦੂਰ ਹਰਾਂ ਦੇ ਜਿਹੜਾ ਧੌਣ ਦੇ ਵਿੱਚ ਕਿੱਲਾ, ਉਹ ਉਸ ਤੋਂ ਵੀ ਉਹਨਾਂ ਦੀ ਵੱਧ ਜਿਹੜੀ ਧੌਣ ਅਕੜਾ ਰਿਹਾ। ਨਹੀਂ ਤੇ ਪਹਿਲਾਂ ਇਹੀ ਗਮਦੂਰ ਹਰੀ ਜਦੋਂ ਪਰਚਾ ਦਰਜ ਹੋ ਗਿਆ ਸੀ ਸਾਰਾ ਕੁਝ, ਤੇ ਉਹ ਰਾਜੀਨਾਮੇ ਵਾਸਤੇ ਬੰਦੇ ਭੇਜ ਰਹੇ ਸੀ ਕਿ ਸਾਡੇ ਨਾਲ ਨਿਬੇੜੋ, ਸਾਰਾ ਕੁਝ ਕਰੋ। ਪਰ ਜਦੋਂ ਐਮਐਲਏ ਦੀ ਵਿੱਚ ਐਂਟਰੀ ਹੁੰਦੀ ਤੇ ਐਮਐਲਏ ਕਹਿੰਦਾ ਕਿ ਅਮੋਲਕ ਜਿਹੜਾ ਗਮਦੂਰ ਸਿੰਘ ਆ ਉਹ ਮਾਫੀ ਨਹੀਂ ਮੰਗੂਗਾ, ਵੀ ਅਸੀਂ ਇਕੱਲਾ ਤੁਹਾਨੂੰ ਜਿਹੜਾ ਮਜ਼ਦੂਰਾਂ ਦੇ ਘਰ-ਬਾਰ ਤੋੜੇ ਆ ਜਾਂ ਉਹਨਾਂ ਦੇ ਸੱਟਾਂ ਲੱਗੀਆਂ ਉਹਦਾ ਮੁਆਵਜ਼ਾ ਦਵਾ ਦਿੰਨੇ ਆ ਤੇ ਗਮਦੂਰ ਤੋਂ ਤੁਸੀਂ ਮਾਫੀ ਨਾ ਮੰਗਵਾਓ।
ਜਿਹੜੀ ਇਹ ਗੱਲ ਮਾਫੀ ਦੀ ਹੈ, ਇਹ ਗੱਲ ਕਦੋਂ ਹੋਈ ਤੇ ਕਿਹਨੂੰ ਕਹੀ ਗਈ ਹੈ ਐਮਐਲਏ ਵੱਲੋਂ ਵੀ ਤੇ ਤੁਸੀਂ ਮਾਫੀ ਨਾ ਮੰਗਾਓ ਤੇ ਮੁਆਵਜ਼ਾ ਤੁਹਾਨੂੰ ਦਵਾ ਦਿੰਨੇ ਆ?
ਇਹ ਪਿਛਲੇ ਦਿਨੀ ਸਾਡੇ ਕੋਈ ਸਾਥੀ ਸੀਗੇ ਭਰਾਤਰੀ ਜਥੇਬੰਦੀਆਂ ਵਾਲੇ, ਉਹਨਾਂ ਦੇ ਨਾਲ ਜਿਹੜਾ ਐਮਐਲਏ ਮੁਲਕ ਸਿੰਘ, ਐਮਐਲਏ ਗੁਰਦਿੱਤ ਸਿੰਘ ਤੇ ਕੋਈ ਸਾਡੇ ਹੋਰ ਸਾਥੀ ਸੀਗੇ, ਇਹ ਬੈਠੇ ਆ, ਮੀਟਿੰਗ ਹੋਈ ਆ। ਉਸ ਮੀਟਿੰਗ ਦੇ ਵਿੱਚ ਜਿਹੜਾ ਐਮਐਲਏ ਨੇ ਇਹ ਗੱਲ ਰੱਖੀ ਸੀ ਤੇ ਸਾਡੇ ਸਾਥੀਆਂ ਨੇ ਸਾਫ਼ ਤੌਰ ਤੇ ਉਹਨਾਂ ਨੂੰ ਕਿਹਾ ਸੀਗਾ ਕਿ ਅਸੀਂ ਪੈਸਿਆਂ ਵਾਸਤੇ ਸੰਘਰਸ਼ ਨਹੀਂ ਕਰ ਰਹੇਗੇ ਵੀ ਪੈਸੇ ਲੈ ਕੇ ਤੇ ਉਹਨਾਂ ਮਜ਼ਦੂਰਾਂ ਨੂੰ ਦੇ ਦਈਏ, ਕੱਲ ਨੂੰ ਫੇਰ ਕੋਈ ਜਿਹੜਾ ਹੰਕਾਰਿਆ ਹੋਇਆ ਜਿਹੜਾ ਉੱਠ ਕੇ ਉਹ ਕੱਲ ਨੂੰ ਫੇਰ ਮਜ਼ਦੂਰਾਂ ਦੇ ਗਲ ਪਵੇ, ਮਜ਼ਦੂਰਾਂ ਤੇ ਗੋਲੀਆਂ ਚਲਾਵੇ, ਉਹਨਾਂ ਦੇ ਘਰ-ਬਾਰ ਤੋੜੇ ਤੇ ਫੇਰ ਅਗਲਾ ਪੈਸੇ ਦੇ ਕੇ ਨਿਕਲ ਜੂਗਾ। ਜਿਹੜੀ ਉਹਨੇ ਗਲਤੀ ਕੀਤੀ ਹੈ ਉਹਦੀ ਗਲਤੀ ਦੀ ਉਹਨੂੰ ਮਾਫੀ ਹੈ ਜਿਹੜੀ ਉਹ ਮੰਗਣੀ ਪੈਣੀ ਆ। ਪ੍ਰਸ਼ਾਸਨ ਨੂੰ ਵੀ ਇਹੀ ਅਸੀਂ ਕਿਹਾ, ਪ੍ਰਸ਼ਾਸਨ ਅੱਗੇ ਹੁਣ ਵੀ ਅਸੀਂ ਜਿਹੜਾ ਅੱਜ ਦਾ ਧਰਨਾ ਲਾਇਆ, ਇਹ ਸਾਡੀਆਂ ਦੋ ਤਿੰਨ ਮੇਨ ਮੰਗਾਂ ਨੇ, ਕੁਝ ਤਾਂ ਹੱਲ ਹੋਈਆਂ ਵੀ ਨੇ, ਸਾਥੀ ਗੁਰਪਾਲ ਨੇ ਦੱਸੀਆਂ ਨੇ। ਇੱਕ ਤਾਂ ਇਹ ਆ ਕਿ ਜਿਹੜਾ ਮਜ਼ਦੂਰਾਂ ਉੱਪਰ ਪਰਚਾ ਹੋਇਆ ਸੀਗਾ, ਮਜ਼ਦੂਰ ਰਿਹਾ ਕਰਤੇ, ਪਰ ਜਿਹੜੀ ਉਹ ਪਰਚੇ ਦੀ ਕੈਂਸਲੇਸ਼ਨ ਆ ਉਹ ਹਜੇ ਤਾਈਂ ਜਿਹੜੀ ਨਹੀਂ ਪਾਈ ਗਈ, ਹਜੇ ਤਾਈਂ ਪਰਚਾ ਕੈਂਸਲ ਨਹੀਂ ਕੀਤਾ ਗਿਆ ਹੈਗਾ। ਤੇ ਨਾਲ ਹੀ ਜਿਹੜਾ ਮਜ਼ਦੂਰ ਜਿਨ੍ਹਾਂ ਦੇ ਗੋਲੀਆਂ ਲੱਗੀਆਂ ਸੀ, ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਦੇ ਬਿਆਨ ਵਗੈਰਾ ਲਏ ਹੋਏ ਆ, ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਕਾਰਵਾਈ ਪੁਲਿਸ ਉਹ ਨਹੀਂ ਕਰ ਰਹੀ ਗੀ। ਪੁਲਿਸ ਐਮਐਲਏ ਦੇ ਇਸ਼ਾਰੇ ਤੇ ਕੰਮ ਕਰਦੀ ਆ। ਪੁਲਿਸ ਨੂੰ ਵੀ ਲੱਗਦਾ ਕਿ ਇਹ ਮਜ਼ਦੂਰਾਂ ਦਾ ਕੀ ਆ, 4 ਦਿਨ ਇਹਨਾਂ ਨੂੰ ਵਰਾ ਲਓ, ਦੋ ਚਾਰ ਵਾਰ ਧਰਨੇ ਲਾਉਣਗੇ, ਗੇੜੇ ਕੱਢ ਕੇ ਇੱਥੋਂ ਮੁੜ ਜਾਣਗੇ ਤੇ ਹੋਵੇ ਨਾ ਤੇ ਅਸੀਂ ਦਬਾਅ ਪਾ ਕੇ ਰਾਜੀਨਾਮਾ ਕਰਵਾ ਦਈਏ। ਭੁਲੇਖਾ ਫਰੀਦਕੋਟ ਦੇ ਪੁਲਿਸ ਪ੍ਰਸ਼ਾਸਨ ਦਾ, ਐਮਐਲਏ ਦਾ ਵੀ। ਤੇ ਨਾਲ ਹੀ ਅਸੀਂ ਦੱਸਣਾ ਚਾਹੁੰਦੇ ਆਮ ਆਦਮੀ ਪਾਰਟੀ ਨੂੰ ਤੇ ਭਗਵੰਤ ਮਾਨ ਨੂੰ ਵੀ, ਜਿਹੜੇ ਤੁਸੀਂ ਕਹਿੰਦੇ ਸੀਗੇ ਕਿ ਸਾਡੇ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਊਗਾ, ਕਿਸੇ ਤੇ ਪਰਚਾ ਨਹੀਂ ਹੋਊਗਾ, ਤੇ ਆਹ ਦੇਖ ਲਓ ਤੁਹਾਡੇ ਐਮਐਲਏ ਕਿਸ ਤਰ੍ਹਾਂ ਹਰਾਮਜ਼ਦਗੀਆਂ ਕਰਦੇ ਨੇ। ਜੇ ਤੁਸੀਂ ਵਾਕਈ ਉਹਨਾਂ ਗੱਲਾਂ ਤੇ ਖਰੇ ਹੋ ਤੇ ਫਿਰ ਆਪਦੇ ਐਮਐਲਏ ਦੀ ਜਾਂਚ ਕਰਾਓ, ਜਿਹੜੇ ਕਿ ਇਸ ਤਰ੍ਹਾਂ ਮਜ਼ਦੂਰਾਂ ਦੇ ਨਾਲ, ਜਿਹੜੇ ਤੁਸੀਂ ਗੀਤ ਗਾ ਗਾ ਕੇ ਸੱਤਾ ਦੇ ਵਿੱਚ ਆਏ ਹੋ ਕਿ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੇ ਅੱਜ ਤੁਸੀਂ ਉਹਨਾਂ ਕਮੀਆਂ ਨੂੰ ਖਤਮ ਕਰਨ ਵਾਲੇ ਪਾਸੇ ਲੱਗੇ ਹੋਏ ਹੋ। ਤੁਹਾਡੇ ਐਮਐਲਏ ਉਹਨਾਂ ਕਮੀਆਂ ਦੇ ਨਾਲ ਹੀ ਗੁੰਡਾਗਰਦੀ ਕਰ ਰਹੇ ਨੇ, ਉਹਨਾਂ ਕਮੀਆਂ ਦੇ ਘਰ-ਬਾਰ ਤੋੜ ਰਹੇ ਨੇ ਤੇ ਜਿਹੜੇ ਲੋਕ ਗੁੰਡਾਗਰਦੀ ਕਰਦੇ ਉਹਨਾਂ ਦਾ ਸਾਥ ਦੇ ਰਹੇ ਨੇ।
ਜੀ, ਅੱਜ ਕਿੰਨੀਆਂ ਜਥੇਬੰਦੀਆਂ ਪਹੁੰਚੀਆਂ ਇਸ ਧਰਨੇ ਦੇ ਵਿੱਚ?
ਅਸੀਂ ਲਗਭਗ 10-11 ਜਥੇਬੰਦੀਆਂ ਐਕਸ਼ਨ ਕਮੇਟੀ ਦੇ ਵਿੱਚ ਹੈ ਜੀ, ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਹਮਾਇਤ ਤੇ 4-5 ਕਿਸਾਨ ਜਥੇਬੰਦੀਆਂ ਵੀ ਆਈਆਂ ਹੋਈਆਂ ਨੇ।
ਸਾਬਕਾ ਫੌਜੀ ਵੀ ਆਏ।
ਤੇ ਸਾਬਕਾ ਫੌਜੀ ਵੀ ਜਿਹੜੇ ਅੱਜ ਉਹਨਾਂ ਨੇ ਵੀ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਆ, ਉਹ ਵੀ ਮਜ਼ਦੂਰਾਂ ਦਾ ਸਾਥ ਦੇਣ ਵਾਸਤੇ ਪਹੁੰਚੇ।
ਜਿੱਦਾਂ ਕਿ ਤੁਸੀਂ ਦੋਸ਼
ਤੇ ਕਿਸ ਤਰ੍ਹਾਂ?
ਇਹ ਪੱਕਾ ਧਰਨਾ ਹੀ ਹੈ ਜੀ ਸਾਡਾ ਪੱਕਾ।
ਜਿੱਦਾਂ ਕਿ ਤੁਸੀਂ ਐਮਐਲਏ ਤੇ ਦੋਸ਼ ਲਾਇਆ ਹੈਗਾ ਕਿ ਉਹ ਤੁਹਾਨੂੰ ਖੱਜਲ ਖਵਾਰ ਕਰ ਰਿਹਾ ਅਮੋਲਕ ਐਮਐਲਏ, ਕੀ ਲੱਗਦਾ ਕਿ ਖੱਜਲ ਖਵਾਰ ਹੋ ਕੇ ਬਹਿ ਜਾਓਗੇ ਕਿ ਹੱਕ ਲੈ ਕੇ ਜਾਓਗੇ?
ਦੇਖੋ ਜੀ, ਅਸੀਂ ਜੇ ਖੱਜਲ ਖਵਾਰ ਹੋ ਕੇ ਬੈਠਣਾ ਹੁੰਦਾ ਤੇ ਅੱਜ ਨੂੰ ਕਦੋਂ ਦੇ ਬੈਠ ਜਾਂਦੇ। ਅਸੀਂ ਅੱਜ ਵੀ ਚੇਤਾਵਨੀ ਦਿੰਨੇ ਆ ਅਮੋਲਕ ਸਿੰਘ ਨੂੰ, ਕੋਈ ਇਹ ਨਹੀਂ ਵੀ ਉਹਦੇ ਤੋਂ ਅਸੀਂ ਉਹਦੇ ਅੱਗੇ ਝੁੱਕ ਕੇ ਜਾਂ ਉਹ ਤੋਂ ਮਾਫੀ ਮੰਗਦੇ ਆ। ਅਸੀਂ ਉਹਨੂੰ ਕਹਿੰਦੇ ਆ ਕਿ ਤੂੰ ਜਿੱਥੇ ਵੀ ਭੱਜਣਾ, ਜਿੰਨਾ ਜ਼ੋਰ ਲਾਉਣਾ ਲਾ ਲਾ। ਅਸੀਂ ਸ਼ਹੀਦ ਭਗਤ ਸਿੰਘ ਦੇ ਅਸਲੀ ਵਾਰਸਾਂ, ਅਸੀਂ ਉਹਨਾਂ ਦੀ ਨੱਕ ਨਾਲ ਜੀਭ ਲਵਾ ਕੇ ਹਟਾਂਗੇ, ਚਾਹੇ ਉਹ ਅਮੋਲਕ ਸਿੰਘ ਐਮਐਲਏ ਹੋਵੇ, ਚਾਹੇ ਗਮਦੂਰ ਵਰਗੇ ਹੋਣ, ਚਾਹੇ ਜੱਜੀ ਵਰਗੇ ਹੋਣ, ਤੇ ਚਾਹੇ ਇਹਨਾਂ ਦੇ ਜਿਹੜੇ ਗੁੰਡੇ ਹੋਰ ਮਜ਼ਦੂਰਾਂ ਤੇ ਗੋਲੀਆਂ ਚਲਾਉਂਦੇ ਸੀ, ਉਹ ਜਿੱਥੇ ਮਰਜ਼ੀ ਭੱਜ ਲੈਣ, ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਉਹ ਕਰਵਾ ਕੇ ਹਟਾਂਗੇ।